ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਪਹੁੰਚ ਗਏ ਆ ਬਾਬੇ ਕਬੂਤਰਾਂ ਕੋਲੇ। ਬੱਦਲਬਾਈ ਹੋਈ ਵੀ ਹੈ, ਸਵੇਰੇ ਮੀਂਹ ਪੈ ਕੇ ਹਟਿਆ ਏ। ਤੇ ਬਾਕੀ ਤਾਕੀਆਂ ਤੋਂ ਚੱਕ ਦਈਏ ਛਤਰੀ ਛੁਤਰੀ, ਠੀਕ ਹੈ ਜੀ, ਹਵਾ ਜਾਂਦੀ ਹੋ ਜਵੇ। ਤੇ ਬਾਕੀ ਖੋਲਦੇ ਆ ਜਿੰਦੇ ਜੁੰਦੇ, ਸਰੋਂ ਲਿਆਂਦੀ ਬੱਚਿਆਂ ਨੂੰ ਦੇਣ ਲਈ, ਤੇ ਖੋਲਦੇ ਆ ਜਿੰਦੇ ਤੇ ਕਬੂਤਰ। ਅੱਜ ਇਹ ਲਾਇਆ ਸੀ ਬੋਰਡ ਜਿਹਾ ਮੂਹਰੇ ਰਾਤੀ ਵੀ ਅੰਦਰ ਬਾਛੜ ਨਾ ਜਾਵੇ ਮੀਂਹ ਦੀ, ਤੇ ਮੀਂਹ ਰਾਤ ਤਾਂ ਪਿਆ ਨਹੀਂ, ਹੁਣ ਪਿਆ ਸੀ ਸਵੇਰੇ, ਤੇ ਬਾਛੜ ਗਈ ਵੀ ਨਹੀਂ ਮਿੱਤਰੋ। ਖੁੱਡੇ ਪਏ ਐਨ ਸੁੱਕੇ, ਮੀਂਹ ਸੋਹਣਾ ਪੈ ਗਿਆ, ਠੀਕ ਹੈ, ਵਧੀਆ ਛਿੜਕਾ ਜਿਹਾ ਕਰ ਗਿਆ। ਬਾਕੀ ਇਹਨੂੰ ਬੋਰਡ ਨੂੰ ਰੱਖ ਦਿੰਦੇ ਹੁਣ ਇੱਥੇ, ਕਬੂਤਰ ਦਿੰਦੇ ਆ ਖੋਲ। ਤੇ ਅੱਜ ਲਾਉਣਾ ਹੈ ਆਪਾਂ ਨੇ ਛਤਰੀ ਨੂੰ ਇੱਕ ਹੋਰ ਨੂੰ ਕੱਪੜਾ, ਤੇ ਇੱਕੇ ਜੋੜੀ ਤੋੜਨੀ ਹੈ ਮਿੱਤਰੋ। ਇਹ ਆਂਡੇ ਧਰਨੀ ਰਹੀ, ਜੋੜੀ ਤੋੜ ਦੇਣੀ ਆਪਾਂ ਨੇ। ਹਫ਼ਤੇ ਕੁ ਤੱਕ ਲਾਵਾਂਗੇ ਦੁਬਾਰੇ, ਜੇ ਨਾ ਦਿੱਤੇ ਫਿਰ ਵੀ ਫਿਰ ਆਪਾਂ ਮਿੱਤਰੋ ਦਵਾਈ ਬੂਟੀ ਦੇਵਾਂਗੇ ਇਹਨਾਂ ਨੂੰ, ਠੀਕ ਹੈ ਜੀ। ਬਾਕੀ ਜਿੰਦੇ ਖੋਲ ਲਈਏ, ਚਾਬੀ ਹੋ ਗਈ ਬਿੰਗੀ। ਲਓ ਜੀ, ਕਰੋ ਚੈੱਕ ਕਬੂਤਰ ਬਸ ਆਪਣੇ ਇਹ ਖੁੱਡੇ 'ਚ ਬਸ ਇੰਨੇ ਕੁ ਕਬੂਤਰ ਹੀ ਹੈ। ਤੇ ਬਾਕੀ ਪਾਣੀ ਰੱਖ ਦਈਏ ਹੁਣ ਇੱਧਰ ਕਬੂਤਰਾਂ ਨੂੰ। ਇੱਧਰ ਵਾਲੇ ਡਰਿੰਕਰ 'ਚ ਪਹਿਲਾਂ ਦਵਾਈ ਪਾਈ ਹੋਈ ਸੀ, ਉਹ ਸੁੱਕਣਾ ਪਾਇਆ ਵਾ ਏ, ਉਹਨੂੰ ਵੀ ਅੱਜ ਧੋ ਕੇ ਭਰ ਦਾਂਗੇ। ਬਾਕੀ ਫੰਗ ਕੱਢ ਕੇ ਇਹਦੇ ਚੋਂ ਪਾਣੀ ਲਈਏ ਚੱਕ ਤੇ ਰੱਖਦੇ ਆ ਕਬੂਤਰਾਂ ਨੂੰ ਆਹਾਰ। ਇੱਧਰੋਂ ਬੱਲਬ ਕਰ ਦਈਏ ਬੰਦ, ਤੇ ਇਹਨੇ ਇੱਕ ਅੰਡਾ ਦੇਤੇ ਮਿੱਤਰੋ, ਠੀਕ ਹੈ ਜੀ। ਕਬੂਤਰੀ ਨੇ ਇਹਨੇ ਦੋ ਦੇਤੇ, ਠੀਕ ਹੈ ਜੀ। ਇਹਨਾਂ ਨਾਲ ਲਾਲ ਚੀਨਾ ਹੀ ਕਬੂਤਰ ਲੱਗਿਆ ਬਾਈ। ਬਾਕੀ ਇਹਨੇ ਵੀ ਧਰਤੇ ਆਂਡਾ, ਇਹਦਾ ਹੁਣ ਭੰਨਾਂਗੇ ਇੱਕ ਝੋਲੀ ਪਹਿਲੀ, ਦੂਸਰਾ ਦੇ ਦੇਵੇ, ਦੋਨੋਂ ਅੰਡੇ ਭੰਨ ਦਾਂਗੇ ਫਿਰ। ਤੇ ਬਾਕੀ ਹੁਣ ਇਹਨਾਂ ਨੂੰ ਵੀ ਖੋਲ ਦਈਏ ਬਾਹਰ, ਤੇ ਬੱਚਿਆਂ ਨੂੰ ਲਈਏ ਚੱਕ। ਬੱਚਿਆਂ ਨੂੰ ਚੱਕ ਕੇ ਇਹ ਜਿਹੜੇ ਨੀਚੇ ਬਾਕੀ ਚਾਰ ਬੱਚੇ ਆਪਾਂ ਨੀਚੇ ਲੈ ਗਏ, ਇਹਨਾਂ ਨੂੰ ਵੀ ਚੋਗਾ ਦੇ ਦਈਏ, ਨੀਚੇ ਵਾਲਿਆਂ ਨੂੰ ਦੇ ਤੇ ਆ, ਉਹ ਵੀ ਤੁਹਾਨੂੰ ਦੱਸਦੇ। ਬਾਕੀ ਅੱਗੇ ਬੈਠਾ ਕਬੂਤਰ ਅੰਡਿਆਂ ਤੇ।
ਕੱਢਦੇ ਆ ਇਹਨਾਂ ਨੂੰ ਵੀ ਬਾਹਰ। ਲਓ ਜੀ, ਕਬੂਤਰੀ ਤਾਂ ਦਈ ਕੱਢ ਕਬੂਤਰ, ਤੇ ਕਬੂਤਰੀ ਵੀ ਦਿੱਤੀ ਕੱਢ। ਠੀਕ ਹੈ ਜੀ, ਬਾਕੀ ਹੁਣ ਇਹਦਾ ਲਾ ਤੇ ਕੁੰਡਾ। ਦੋਨੋਂ ਬੱਚੇ ਚੱਕ ਕੇ ਬੋਤਲ ਨਾਲ ਦੇ ਦਈਏ ਇਹਨਾਂ ਨੂੰ ਸਰੋਂ। ਠੀਕ ਹੈ ਜੀ, ਦੋ ਮਿੰਟ ਲੱਗਣੇ ਬਸ। ਲਾ ਦਈਏ ਕੁੰਡਾ। ਬਾਕੀ ਜੋੜੀ ਤੋੜ ਦਈਏ ਇਹਨਾਂ ਦੀ, ਕਬੂਤਰ ਕਬੂਤਰੀ ਅਲੱਗ ਕਰ ਦਈਏ, ਬਾਅਦ ਚ ਲਾਵਾਂਗੇ ਹਫਤੇ ਤੱਕ। ਲਓ ਜੀ, ਇਹਨਾਂ ਦੇ ਪੋਟੇ ਹੈਗੇ ਬਿਲਕੁਲ ਖਾਲੀ। ਠੀਕ ਹੈ ਜੀ, ਬਾਕੀ ਦੰਦੇ ਆ ਹੁਣ ਇਹਨਾਂ ਨੂੰ ਚੋਗਾ। ਤੇ ਮਿੱਤਰੋ ਲਓ ਜੀ, ਕਰੋ ਚੈੱਕ, ਬੱਚਿਆਂ ਦੇ ਪੋਟੇ ਦਿੱਤੇ ਐਨ ਭਰ। ਆਪਾਂ ਕਿਸੇ ਟਾਈਮ ਇਹਨਾਂ ਨੂੰ ਸਰੋਂ ਦੇ ਦਿੰਦੇ ਆ, ਕਿਸੇ ਟਾਈਮ ਦਹੀਂ ਦੀ ਲੱਸੀ ਬਣਾ ਕੇ ਦੇ ਦਈਦੀ ਹੈ। ਠੀਕ ਹੈ ਜੀ, ਸ਼ਾਮ ਨੂੰ ਛੋਲੇ ਦੇ ਦਈਦੇ ਆ। ਬਾਕੀ ਇਹਨਾਂ ਦੇ ਮਾਂ-ਬਾਪ ਇਹਨਾਂ ਨੂੰ ਫੀਡ ਕਰਾ ਦਿੰਦੇ ਆ, ਚੋਗਾ ਦੇ ਦਿੰਦੇ ਆ। ਠੀਕ ਹੈ ਜੀ, ਰੱਖ ਦਈਏ ਇਹਨਾਂ ਨੂੰ ਬੱਚਿਆਂ ਨੂੰ ਇੱਥੇ ਹੀ। ਆਹ ਦੇਖੋ ਕਿਵੇਂ ਵੜ ਗਏ, ਚਾਰ ਵੜੇ ਵੇ ਆ। ਤਾਂ ਇਹ ਐਵੇਂ ਹੀ ਵੜ ਗਿਆ। ਇੱਕ ਇਹ ਵੱਡਾ ਕਬੂਤਰ, ਇਹ ਵੀ ਐਵੇਂ ਹੀ ਵੜਿਆ ਵਾ ਇਹ, ਇਹਨੇ ਵੀ ਖਾਨਾ ਵੈਸੇ ਹੀ ਮੜਿੱਕ ਲਿਆ। ਤੇ ਬਾਕੀ ਦਾਣੇ ਰੱਖ ਦਈਏ ਮਿੱਤਰੋ ਇਹਨਾਂ ਨੂੰ, ਰੋੜੀ ਪਾਈ ਹੋਈ ਸੀ ਮਿੱਟੀ, ਖਾਣ ਦੋ ਇਹਨਾਂ ਨੂੰ। ਠੀਕ ਹੈ ਜੀ, ਬਾਕੀ ਪਹਿਲਾਂ ਬਾਹਰ ਵਾਲਿਆਂ ਨੂੰ ਦਾਣੇ ਰੱਖ ਦਈਏ, ਇਹ ਖਾ ਲੈਣਗੇ, ਫਿਰ ਸਾਰੇ ਚ ਘੁਮਾ ਦਿੰਦੇ ਖੁੱਡਿਆਂ 'ਚ ਥੋੜ੍ਹੇ ਥੋੜ੍ਹੇ। ਪਾਣੀ ਰੱਖ ਦਈਏ ਇੱਧਰ ਖੁੱਡੇ 'ਚ, ਤੇ ਆਪਾਂ ਫਿਰ ਇਹਨਾਂ ਨੂੰ ਪਾ ਕੇ ਦਾਣਾ ਪਾਣੀ ਮਿੱਤਰੋ ਚੱਲਦੇ ਆ ਨੀਚੇ। ਛਤਰੀ ਨੂੰ ਲਾਈਏ ਕੱਪੜਾ, ਪੀਣ ਦੋ ਇਹਨਾਂ ਨੂੰ ਪਾਣੀ। ਆਇਓ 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 ਪੁੱਤ। ਲਓ ਜੀ, ਆ ਗਏ। ਹਾਂਜੀ, ਲਓ ਬਈ ਮਿੱਤਰੋ, ਤੇ ਦਿਖਾਈਏ ਤੁਹਾਨੂੰ ਇੱਕ ਅੰਡਾ ਇਹ ਧਰਤੇ ਆ ਉੱਪਰ। ਠੀਕ ਹੈ ਜੀ, ਇਹ ਜੋੜੀ ਨੇ ਨਹੀਂ ਦਿੱਤੇ ਹਲੇ, ਇਹ ਜੋੜੀ ਨੇ ਵੀ ਅੰਡਾ ਧਰਤੇ ਆ ਇੱਕ, ਇੱਕ ਇੱਕੇ ਧਰਿਆ। ਹਾਂਜੀ, ਆ ਦੇਖੋ, ਇਹ ਜੋੜੀ ਦੇ ਰਹਿ ਗਏ ਬਸ, ਇਹ ਵੀ ਅੱਜ ਕੱਲ੍ਹ ਚ ਧਰ ਦੂਗੀ। ਤੇ ਇਹਨੇ ਵੀ ਇੱਕ ਦੇ ਤੇ, ਇਹ ਵੀ ਦੂਸਰਾ ਦੇ ਦੂਗੀ, ਇਹ ਵੀ ਦੂਸਰਾ ਦੇ ਦੂੰਗੇ। ਤੇ ਇੱਕ ਇੱਕ ਪਹਿਲਾਂ ਝੋਲੀ ਇਹਨਾਂ ਦੀ ਭੰਨਤੀ ਸੀ ਆਪਾਂ ਨੇ। ਤੇ ਹੁਣ ਚੱਲਦੇ ਆ ਇੱਧਰ ਪਾਣੀ ਰੱਖਦੇ ਆ। ਕਿਣੀਆਂ ਜਿਹੀਆਂ ਗਿਰਦੀਆਂ, ਕਬੂਤਰ ਉਡਾਣੇ ਦੀ ਸਲਾਹ ਤੀ, ਨਹੀਂ ਉਡਾਵਾਂਗੇ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ, ਤੇ ਬੋਤਲ ਲੈ ਜਾਈਏ ਤੇ ਦੂਸਰੇ ਬੱਚੇ ਦਿਖਾਉਂਦੇ ਆ ਤੁਹਾਨੂੰ, ਤੇ ਛਤਰੀ ਨੂੰ ਲਾਈਏ ਨਵਾਂ ਕੱਪੜਾ। ਚੱਲਦੇ ਆ ਜੀ ਨੀਚੇ। ਲਓ ਜੀ ਮਿੱਤਰੋ, ਇਹ ਚਾਰ ਬੱਚੇ ਚੱਕ ਲਏ ਆ। ਠੀਕ ਹੈ ਜੀ, ਆਪ ਪਾ ਲਾਂਗੇ ਹੱਥ ਨਾਲ। ਇਹ ਚੱਕ ਲਏ ਆ ਬੱਚੇ। ਤੇ ਬਾਕੀ ਛਤਰੀ ਪਈ ਆ ਉਹ ਜਾਲ ਪਿੱਛੇ, ਤੇ ਬਾਕੀ ਕੱਪੜਾ ਕੁੱਪੜਾ ਇਹ ਪਿਆ ਏ। ਲਾ ਦਈਏ ਨਵੀਂ ਛਤਰੀ ਨੂੰ ਨਵਾਂ ਕੱਪੜਾ। ਮੀਂਹ ਫੇਰ ਆ ਗਿਆ ਦੁਬਾਰ ਤੋਂ, ਲੱਗ ਗਈਆਂ ਕਿਣੀਆਂ ਪੈਣਾ ਦੇਖੋ।
ਤੇ ਲਓ ਜੀ, ਛਤਰੀ ਲਈਏ ਚੱਕ, ਬਾਕੀ ਕਬੂਤਰ ਬੈਠੇ ਆ ਓਕੇ। ਇੱਕ ਸੱਚ ਉਹ ਦਿਖਾਣਾ ਸੀ, ਪੂਰਾ ਬੱਚਾ ਖੋ ਗਿਆ, ਪਤਾ ਨਹੀਂ ਕਿਹੜੇ ਚਿੜੀ ਮਾਰ ਨੇ ਫੜਿਆ ਪਿੰਡ 'ਚ। ਚਿੜੀ ਮਾਰ ਬਹੁਤ ਹੈ ਇੱਕ ਤਾਂ ਸਾਡੇ ਪਿੰਡ 'ਚ। ਇੱਕ ਤਾਂ ਇਹ ਸੀ ਸੁਰਖਾ, ਇੱਕ ਉਹ ਸੀ ਇਹਨਾਂ ਦੇ ਨਾਲ ਦਾ ਜਿਹੜਾ ਭੂਰਾ ਸੀ, ਉਹ ਖੋ ਗਿਆ ਮਿੱਤਰੋ। ਚਿੜੀ ਮਾਰ ਬਹੁਤ ਹੈ ਸਾਡੇ ਪਿੰਡ 'ਚ, ਚਿੜੀ ਮਾਰਾਂ ਨੇ ਫੜ ਲਿਆ। ਉਹ ਤੇ ਚਿੜੀ ਮਾਰ ਜੀ ਤੇ ਡਰ ਕੇ ਉੱਡ ਗਏ ਤੇ ਚਿੜੀ ਮਾਰ ਨੇ ਉਹ ਫੜ ਲਿਆ ਬੱਚਾ। ਤੇ ਛਤਰੀ ਲਈ ਆ ਚੱਕ, ਲਾਂਦੇ ਆ ਇਹਨੂੰ ਆਰਾਮ ਤੇ ਬੈਠ ਕੇ ਕੱਪੜਾ। ਲਓ ਜੀ, ਇਹ ਹੈ ਛਤਰੀ, ਲਾਉਂਦੇ ਇਹਨੂੰ ਮਿੱਤਰੋ ਕੱਪੜਾ, ਤੇ ਫਿਰ ਦੋ ਛਤਰੀਆਂ ਹੋ ਜੂਗੀਆਂ ਨਵੇਂ ਕੱਪੜੇ ਵਾਲੀਆਂ ਤੇ ਦੋ ਹੋ ਜੂਗੀਆਂ ਪੁਰਾਣੇ ਕੱਪੜੇ ਵਾਲੀਆਂ। ਚਾਰੇ ਖੜੀਆਂ ਕਰਦੇ ਕਰਨੀਆਂ, ਕਿਉਂਕਿ ਅੱਗੇ ਬੱਚੇ ਜ਼ਿਆਦਾ ਹੋ ਜਾਣੇ ਤੇ ਗਜਾਣੇ ਫਿਰ ਥੋੜ੍ਹਾ ਜਿਹਾ ਆਰਾਮ ਤੇ ਬੈਠੇ ਰਹੇ ਕਰੂੰਗੇ ਖੁੱਲੇ ਡੁੱਲੇ ਛਤਰੀਆਂ ਤੇ। ਤੇ ਇਹ ਹੈ ਮਿੱਤਰੋ ਕੱਪੜਾ, ਕਰੋ ਚੈੱਕ, ਇੱਦਾਂ ਕਰਕੇ ਇੱਦਾਂ ਲਾ ਦੇਣਾ। ਠੀਕ ਹੈ ਜੀ, ਓਕੇ ਰਿਪੋਰਟ ਹੈ। ਲਾਉਂਦੇ ਆ ਹੁਣ ਕੱਪੜਾ ਮਿੱਤਰੋ, ਫਿਰ ਸਾਨੂੰ ਦਿਖਾਉਂਦੇ ਆ ਲਾ ਕੇ। ਤੇ ਹਾਂਜੀ, ਲੋ ਬਾਈ ਮਿੱਤਰੋ, ਲਾ ਤੇ ਇਹ ਛਤਰੀ ਨੂੰ ਕੱਪੜਾ ਤੇ ਬਹੁਤ ਸੋਹਣਾ ਲੱਗ ਗਿਆ ਏ। ਇਹਨੂੰ ਰੱਖ ਦਿੰਦੇ ਆ ਇੰਨਾ ਇੱਥੇ। ਲਓ ਜੀ, ਠੀਕ ਹੈ ਜੀ। ਤੇ ਹੁਣ ਚੱਲਦੇ ਆ ਨੀਚੇ, ਦਸ ਵੱਜ ਗਏ ਆ, ਰੋਟੀ ਖਾਈਏ ਜਾ ਕੇ। ਰੋਟੀ ਲੇਟ ਬਣੀ ਤੇ ਆਪਾਂ ਉੱਪਰ ਆ ਗਏ ਸੀ ਕਬੂਤਰਾਂ ਕੋਲੇ। ਚੱਲਦੇ ਹਾਂ ਹੁਣ ਮਿੱਤਰੋ ਨੀਚੇ, ਚਾਕੂ ਰੱਖਦੇ ਆ। ਬਾਕੀ ਬੱਚੇ ਬੈਠੇ ਆ ਉੱਪਰ, ਚੋਗਾ ਚੁੱਗਾ ਦੇ ਤੇ ਆ। ਸ਼ਾਮ ਨੂੰ ਪਾਵਾਂਗੇ ਦਾਣੇ, ਕਿਉਂਕਿ ਉੱਪਰ ਬੱਚੇ ਰਹੇ ਨਹੀਂ, ਦੋ ਬੱਚੇ ਉਹਨਾਂ ਨੂੰ ਆਪਾਂ ਨੇ ਆਪ ਚੋਗਾ ਦੇ ਦਿੱਤਾ ਤੇ ਇਹ ਵੀ ਚਾਰ ਪੂਰੇ ਰੱਜੇ ਪਏ ਐਨ ਜੀ। ਓਕੇ ਆ ਬਾਕੀ ਮਿੱਤਰੋ, ਚੱਲਦੇ ਆ ਹੁਣ ਨੀਚੇ, ਕਬੂਤਰ ਉਡਾ ਦਈਏ। ਮੌਸਮ ਹੋ ਗਿਆ ਥੋੜਾ ਜਿਹਾ ਸਾਫ਼, ਨਿਖਰ ਗਿਆ, ਉੜੀ ਜਾਉਂਗੇ, ਕੋਈ ਚੱਕਰ ਨਹੀਂ। ਤੇ ਲੋ ਜੀ ਮਿੱਤਰੋ, ਬੱਚੇ ਬਿਠਾ ਦੇ ਆ ਛਤਰੀ ਤੇ, ਠੀਕ ਹੈ ਜੀ। ਤੇ ਨਵੀਂ ਵਾਲੀ ਵੀ ਖੜੀ ਕਰਾਂਗੇ ਥੋੜੀ ਦੇਰ ਤੱਕ। ਹਲੇ ਫਿਲਹਾਲ ਕਬੂਤਰ ਉਡਾਏ ਐ, ਦਸ ਵਜੇ ਉਡਾ ਤੇ ਆਪਾਂ ਨੇ ਕਬੂਤਰ ਮਿੱਤਰੋ। ਤੇ ਸੂਰਜ ਵੀ ਮਾਂ ਦਾ ਲਿਸ਼ਕਾਂ ਜੇ ਨਿਕਲਿਆ ਆਵੇ। ਤੇ ਬਾਕੀ ਇਹ ਫਿਰਦੇ ਆਪਣੇ ਕਬੂਤਰ ਮਿੱਤਰੋ ਪੰਜ। ਤੇ ਓਕੇ, ਇਹਨਾਂ ਨੂੰ ਉਡਣ ਦੋ, ਚੱਲਦੇ ਹੁਣ ਨੀਚੇ। ਲੋ ਜੀ ਮਿੱਤਰੋ, ਕਬੂਤਰ ਬੈਠ ਗਏ ਆਪਣੇ, ਤਿੰਨ ਵੱਜ ਗਏ ਆ।
ਠੀਕ ਹੈ ਜੀ, ਕਰ ਦਈਏ ਹੁਣ ਇਹਨਾਂ ਨੂੰ ਬੰਦ, ਫੇਰ ਚੱਲਦੇ ਆ ਜੀ ਉੱਪਰ। ਉੱਪਰ ਕਬੂਤਰਾਂ ਨੂੰ ਪਾਈਏ ਦਾਣੇ। ਪਹਿਲਾਂ ਕਰ ਦਈਏ ਇਹਨਾਂ ਨੂੰ ਬੰਦ। ਲਓ ਜੀ, ਤਾਕੀ ਦਿੱਤੀ ਹੈ ਖੋਲ। ਆਇਓ, ਇੱਕ ਉੱਡ ਰਿਹਾ ਏ ਮਿੱਤਰੋ ਹਲ ਵੀ, ਇਹ ਫਿਰਦਾ ਪੇਟੀ ਵਾਲਾ, ਤੇ ਬਾਕੀ ਬੈਠ ਗਏ ਆ। ਕਰਦੇ ਆ ਮਿੱਤਰੋ ਇਹਨਾਂ ਨੂੰ ਬੰਦ। ਲੋ ਬਈ ਮਿੱਤਰੋ, ਕਬੂਤਰ ਕਰਤੇ ਆ ਬੰਦ ਆਪਾਂ ਨੇ। ਠੀਕ ਹੈ ਜੀ, ਬਾਕੀ ਇੱਕੋ ਉੜਿਆ ਵਾ ਤਾਂ ਕਬੂਤਰ ਜੋੜੀਆਂ ਵਾਲਾ ਹੈ, ਤਾਂ ਪੱਠਾ ਹੀ ਸੀ, ਪਰ ਆਪਾਂ ਨੇ ਜੋੜੀਆਂ ਨੂੰ ਲਾ ਤਿਆ ਦਾ। ਗੁਰਦੇਵ ਵਾਲੇ ਕਬੂਤਰਾਂ ਵਾਂ ਤੇ ਹੈ ਉਹ ਪਿਓਰ, ਤੇ ਆਪਣੇ ਪਾਸ ਗੁਰਦੇਵ ਵਾਲੀ ਦੀ ਉਹ ਕਬੂਤਰੀ ਬੈਠੀ ਸੀ ਮਿੱਸੀ ਜੀ। ਤੇ ਆਹ ਏ ਮਿੱਤਰੋ, ਕਰੋ ਚੈੱਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਇਹ ਉੜਿਆ ਵਾ ਤਾਂ ਇਹ ਵੀ ਆ ਗਿਆ, ਤੇ ਇਹਨੂੰ ਹੁਣ ਛੱਡ ਦਾਂਗੇ ਉੱਪਰ। ਤੇ ਮਿੱਤਰੋ, ਇੱਕ ਬੱਚਾ ਰਹਿ ਗਿਆ, ਬਸ ਇਹਨੂੰ ਬੰਦ ਕਰਕੇ ਤੇ ਛਤਰੀ ਕਰ ਦੇਣੀ ਡਾਊਨ, ਪੋਟੇ ਵਾਲੇ ਨੂੰ ਉੜੀ ਜਾਣ ਦੇਣਾ। ਆਪਾਂ ਨੂੰ ਅੱਜ ਇਹਦੀ ਉਡਾਈ ਆ ਗਈ ਪਸੰਦ, ਇਹਨੂੰ ਛੱਡਾਂਗੇ ਬਾਜੀ ਹੁਣ, ਬਸ ਜਿੱਥੇ ਮਰਜ਼ੀ ਆ ਜਾਵੇ ਇਹਨੂੰ ਛੱਡਾਂਗੇ ਬਾਜੀ ਮਿੱਤਰੋ। ਬਾਕੀ ਓਕੇ ਹੈ। ਲੋ ਜੀ ਮਿੱਤਰੋ, ਲਿਆਂਦੇ ਹੁਣ ਛੋਲੇ ਤੇ ਬੱਚਿਆਂ ਨੂੰ ਹੁਣ ਦੇ ਦਈਏ ਛੋਲੇ, ਫਿਰ ਚੱਲਦੇ ਆਂ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਪਾਉਣ। ਪਹਿਲਾਂ ਇਹਨਾਂ ਨੂੰ ਦੇ ਦਈਏ ਛੋਲੇ। ਤੇ ਲੋ ਵੀ ਮਿੱਤਰੋ, ਬੱਚਿਆਂ ਨੂੰ ਦੇਤੇ ਆ ਛੋਲੇ ਤੇ ਬਚੇ ਥੋੜੇ ਜਿਹੇ, ਇਹਨਾਂ ਨੂੰ ਲੈ ਕੇ ਚੱਲਦੇ ਆ ਉੱਪਰ। ਜਿਹੜੇ ਦੋ ਬੱਚੇ ਰਹਿ ਗਏ ਉਹਨਾਂ ਨੂੰ ਵੀ ਦੇ ਦਿੰਦੇ ਆ। ਤੇ ਚੱਲਦੇ ਆ ਮਿੱਤਰੋ ਹੁਣ ਉੱਪਰ, ਦਾਣਾ ਵੀ ਲੈ ਲਈਏ, ਚੱਕ ਲਈਏ, ਚੱਲਦੇ ਆ ਹੁਣ ਉੱਪਰ। ਤੇ ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਉੱਪਰ ਤੇ ਖੋਲ ਦਈਏ ਡੋਲੀ ਵਾਲੇ ਕਬੂਤਰ ਪਹਿਲਾਂ ਤਾਂ। ਲਓ ਜੀ, ਖੋਲਤੇ ਆ ਤੇ ਇਹਨਾਂ ਨੂੰ ਰੱਖਦੇ ਆ ਦਾਣੇ, ਤੇ ਪਾਣੀ ਦਾ ਡਰਿੰਕਰ ਕੱਢ ਦਈਏ ਬਾਹਰ। ਲਓ ਜੀ, ਪਾਣੀ ਦਾ ਡਰਿੰਕਰ ਕੱਢਤੇ ਆ ਬਾਹਰ, ਪਾਣੀ ਪੀ ਲੂੰਗੇ। ਤੇ ਬੱਚੇ ਚੱਕ ਲਈਏ, ਬੱਚਿਆਂ ਨੂੰ ਦਿੰਦੇ ਆ ਛੋਲੇ ਹੱਥਾਂ ਨਾਲ। ਤੇ ਡੋਲੀਆਂ ਖੋਲ ਦਈਏ ਸਾਰੀਆਂ ਤਾਕੀਆਂ। ਲਓ ਜੀ, ਤੇ ਆ ਵੀ ਲਓ ਜੀ, ਬੱਚੇ ਚੱਕ ਲਈਏ। ਤੇ ਬਸ ਮਿੱਤਰੋ, ਦੇ ਦਈਏ ਬੱਚਿਆਂ ਨੂੰ ਵੀ ਇਹਨਾਂ ਨੂੰ ਵੀ ਛੋਲੇ ਤੇ ਕਰੀਏ ਕੰਮ ਖਤਮ। ਤੇ ਠੀਕ ਹੈ ਜੀ, ਉਮੀਦ ਕਰਦਾ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।